ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖ ਰਹੇ ਹੋ ਜੀ ਮੈਂ ਹੱਸਾਂਗੇ ਹਸਾਵਾਂਗੇ ਤੇ ਢਿੱਡੀ ਪੀੜਾ ਪਾਵਾਂਗੇ। ਤੇ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ ਦੇ ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਕਰ ਲੈਂਦੇ ਆ ਤੇ ਚਲੋ ਚਲਦੇ ਆ ਜੀ ਚਾਚੇ ਕਰਤਾਰੇ ਵੱਲ ਤੇ ਸੁਣਦੇ ਆ ਆਪਾਂ ਘੁੱਦੇ ਦੀਆਂ ਖਚਰਬਾਨੀਆਂ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਚਾਚਾ ਕਰਤਾਰਾ ਤੇ ਚਾਚੇ ਕਰਤਾਰੇ ਦੇ ਨਾਲ ਤੁਸੀਂ ਘੁੱਦੇ ਨਾਲ ਮਜ਼ਾਕ ਕਰਨ ਆ ਹੀ ਗਏ ਹੋ। ਤੇ ਜੇਕਰ ਘੁੱਦੇ ਨਾਲ ਮਜ਼ਾਕ ਕਰਨੇ ਆ, ਘੁੱਦੇ ਦੇ ਮਜ਼ਾਕ ਸੁਣਨੇ ਆ, ਤੇ ਚਲੋ ਫਿਰ ਕੰਟੀਨਿਊ ਹੋ ਜਾਂਦੇ ਆ ਪ੍ਰੋਗਰਾਮ ਹੱਸਾਂਗੇ ਹਸਾਵਾਂਗੇ। ਤੇ ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾ ਪਾਵਾਂਗੇ। ਤੇ ਚਲੋ ਦੋਸਤੋ, ਢਿੱਡ 'ਚ ਪੀੜ ਪਾਉਣ ਆਪਾਂ ਪਹੁੰਚ ਗਏ ਆ ਤੁਹਾਡੇ ਲਈ ਇਸ ਪ੍ਰੋਗਰਾਮ ਦੇ ਥਰੂ ਜਿਹਦਾ ਨਾਂ ਹੈ ਹੱਸਾਂਗੇ ਹਸਾਵਾਂਗੇ। ਤੇ ਦੋਸਤੋ, ਗੱਲ ਕਰ ਲੈਂਦੇ ਆ ਪਹਿਲਾਂ ਫਿਰ ਘੁੱਦੇ ਦੀ। ਤੇ ਘੁੱਦੇ ਦੀਆਂ ਗੱਲਾਂ ਤੁਹਾਨੂੰ ਪਤਾ ਹੀ ਕਿ ਬੜੀਆਂ ਟੌਪ ਦੀਆਂ ਹੁੰਦੀਆਂ ਨੇ। ਤੇ ਘੁੱਦਾ ਚੱਲ ਗਿਆ ਜੀ ਇੱਕ ਦਿਨ ਆਪਣੇ ਪਿੰਡ ਵਾਲੇ ਡਾਕਟਰ ਕੋਲ ਤੇ ਡਾਕਟਰ ਨੂੰ ਕਹਿੰਦਾ, ਡਾਕਟਰ ਸਾਹਿਬ, ਜਲਦੀ ਜਲਦੀ ਦਵਾਈ ਦੇ ਦਿਓ, ਲੂਜ ਮੋਸ਼ਨ ਠੀਕ ਨਹੀਂ ਹੋਣ ਡੇ। ਡਾਕਟਰ ਕਹਿੰਦਾ, ਕੋਈ ਨਹੀਂ। ਡਾਕਟਰ ਨੇ ਦੋ ਪੁੜੀਆਂ ਦਿੱਤੀਆਂ। ਪੁੜੀ ਖੋਲ ਕੇ ਕਹਿੰਦਾ, ਡਾਕਟਰ ਸਾਹਿਬ, ਇਹ ਪੁੜੀਆਂ ਨਾਲ ਆਰਾਮ ਨਹੀਂ ਆਉਣ ਡਿਆ। ਤੇ ਜੇ ਪੁੜੀਆਂ ਨਾਲ ਆਰਾਮ ਨਹੀਂ ਨਾ ਆਉਣ ਡਿਆ ਤੇ ਫਿਰ ਏਦਾਂ ਕਰੋ, ਪੱਟੀ ਕਰ ਦਿਓ। ਤਾਂ ਲਓ ਜੀ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਘੁੱਦਾ ਬੜਾ ਖਤਰਾ ਹੈ ਤੇ ਘੁੱਦੇ ਦੀਆਂ ਖਚਰਬਾਨੀਆਂ ਬੜੀਆਂ ਖਤਰਨਾਕ ਨੇ। ਲੈ ਆਹ ਸੁਣ ਲਓ ਪਿਛਲੇ ਦਿਨ ਦੁਸਹਿਰੇ ਵਾਲੇ ਦਿਨ ਦੀ ਗੱਲ। ਘੁੱਦਾ ਚੱਲ ਗਿਆ ਹਲਵਾਈ ਦੀ ਦੁਕਾਨ ਤੇ ਨਾ ਜਲੇਬੀਆਂ ਲੈਣ, ਤੇ ਹਲਵਾਈ ਦੜਾ ਦੜ ਜਲੇਬੀਆਂ ਕੱਢਣ ਡਿਆ, ਦੜਾ ਦੜ ਜਲੇਬੀਆਂ ਕੱਢਣ ਡਿਆ। ਤੇ ਘੁੱਦਾ ਉਹਨੂੰ ਵੇਖ ਕੇ ਪਤਾ ਕੀ ਕਹਿੰਦਾ? ਕਹਿੰਦਾ, ਗੱਲ ਨਹੀਂ ਬਣੀ। ਹਲਵਾਈ ਕਹਿੰਦਾ, ਕੀ ਗੱਲ ਨਹੀਂ ਬਣੀ? ਕਹਿੰਦਾ, ਇੰਨਾ ਚਿਰ ਹੋ ਗਿਆ ਤੈਨੂੰ ਜਲੇਬੀਆਂ ਕੱਢਦਿਆਂ, ਇੱਕ ਵੀ ਤੇਥੋਂ ਸਿੱਧੀ ਨਹੀਂ ਨਿਕਲੀ। ਜਲੇਬੀਆਂ ਵੀ ਸਿੱਧੀਆਂ ਲੱਭਣ ਡਿਆ ਘੁੱਦਾ, ਹੈ ਗੱਲ ਕਰਨ ਵਾਲੀ। ਤੇ ਚਲੋ ਇਸੇ ਤਰ੍ਹਾਂ ਹੀ ਨਾ ਘੁੱਦੇ ਦੀ ਅਗਲੀ ਗੱਲ ਕਰ ਲੈਂਦੇ ਆ। ਪਰ ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਰਿਕਵੈਸਟ ਕਰਨੀ ਚਾਹੁੰਦਾ ਵਾਂ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਨਾਲ ਜੁੜੇ ਰਹਿਣਾ ਚਾਹੁੰਦੇ ਹੋ ਨਾ, ਤੇ ਵੀਡੀਓ ਨੂੰ ਲਾਈਕ ਕਰਨਾ ਜ਼ਰੂਰੀ ਹੁੰਦਾ ਆ ਤੇ ਸ਼ੇਅਰ ਕਰਨਾ ਵੀ ਜ਼ਰੂਰੀ ਹੁੰਦਾ ਆ ਤੇ ਆਪਣੇ ਸੁਝਾਅ ਦੇਣ ਵਾਸਤੇ ਕਮੈਂਟ ਕਰਨਾ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੁੰਦਾ ਆ। ਤੇ ਜੇਕਰ ਤੁਸੀਂ ਅਗਲੇ ਪ੍ਰੋਗਰਾਮ ਵੇਖਣਾ ਚਾਹੁੰਦੇ ਹੋ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਵੀ ਦਬਾਉਣਾ ਜ਼ਰੂਰੀ ਹੁੰਦਾ ਆ, ਉਹ ਵੀ ਦਬਾ ਲਓ। ਐਵੇਂ ਹੀ ਮੈਂ ਇੱਥੇ ਮਿਹਨਤ ਕਰੀ ਜਾਵਾਂ ਤੇ ਤੁਸੀਂ ਮੇਰੇ ਨਾਲ ਜੁੜੋ ਹੀ ਨਾ, ਫਾਇਦਾ ਕੀ ਹੈ? ਛੇਤੀ ਛੇਤੀ ਜੁੜੋ ਤੇ ਹੋਰ ਵੀ ਪ੍ਰੋਗਰਾਮ ਦੇਖਣ ਵਾਸਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਤੇ ਆਓ ਚੱਲਦੇ ਆ ਘੁੱਦੇ ਨੂੰ ਲੈ ਕੇ ਅੱਗੇ। ਲਓ ਜੀ, ਇੱਕ ਦਿਨ ਨਾ ਘੁੱਦੇ ਦੀ ਸਾਲੀ ਦੇ ਵਿਆਹ ਦੀ ਪਾਰਟੀ ਸੀ ਤੇ ਘੁੱਦੇ ਦੀ ਘਰ ਦੀ ਕਹਿੰਦੀ ਜੀ ਜਲਦੀ ਜਲਦੀ ਤਿਆਰ ਹੋਵੋ, ਪਾਰਟੀ 'ਚ ਜਾਣਾ ਆ। ਤੇ ਘੁੱਦਾ ਤਿਆਰ ਹੋਣ ਲੱਗ ਪਿਆ ਤੇ ਘੁੱਦੇ ਨੇ ਪਾ ਲੀਆਂ ਆਪਣੀਆਂ ਉਹੀ ਪੁਰਾਣੀਆਂ ਜਰਾਬਾਂ। ਜਰਾਬਾਂ ਪਾ ਕੇ ਤੁਰਨ ਨਹੀਂ ਲੱਗਾ ਤੇ ਉਹਦੀ ਘਰ ਦੀ ਕਹਿੰਦੀ, ਓ ਹੋ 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 ਹੋ, ਇਹ ਕੀ ਬੋ ਪਾ ਲਈ ਜੇ? ਆ ਨਵੀਆਂ ਜਰਾਬਾਂ ਪਾਓ ਤੇ ਪੁਰਾਣੀਆਂ ਨਾ ਪਾ ਕੇ ਤੁਰ ਪਿਓ ਕਦੇ, ਤੁਸੀਂ ਬੜੇ ਕੰਜੂਸ ਹੋ। ਘੁੱਦਾ ਕਹਿੰਦਾ ਕਿਉਂ ਨਹੀਂ, ਨਵੀਆਂ ਪਾ ਲੈਂਦੇ ਆ, ਨਵੀਆਂ ਜਰਾਬਾਂ ਮਿਲਣ ਕਿਸੇ ਨੂੰ, ਹੋਰ ਕੀ ਚਾਹੀਦਾ। ਘੁੱਦੇ ਨੇ ਫਟਾਫਟ ਪੁਰਾਣੀਆਂ ਲਾਹੀਆਂ, ਨਵੀਆਂ ਜਰਾਬਾਂ ਪਾਈਆਂ ਤੇ ਉਹਦੇ ਨਾਲ ਚੱਲ ਪਿਆ ਪਾਰਟੀ ਤੇ। ਪਾਰਟੀ 'ਚ ਗਏ ਤੇ ਜਿੱਥੋਂ ਦੀ ਘੁੱਦਾ ਲੰਘੇ ਲੋਕੀ ਨੱਕ ਫੜ ਲੈਣ, ਜਿੱਥੋਂ ਦੀ ਘੁੱਦਾ ਲੰਘੇ ਲੋਕੀ ਨੱਕ ਫੜ ਲੈਣ, ਇੰਨੀ ਬੋ। ਘੁੱਦੇ ਦੀ ਘਰ ਦੀ ਕਹਿੰਦੀ ਤੁਹਾਨੂੰ ਸ਼ਰਮ ਤੇ ਨਹੀਂ ਆਉਂਦੀ, ਤੁਸੀਂ ਫੇਰ ਪੁਰਾਣੀਆਂ ਜਰਾਬਾਂ ਪਾ ਕੇ ਆ ਗਏ ਹੋ, ਤੁਹਾਨੂੰ ਨਵੀਆਂ ਜਰਾਬਾਂ ਦਿੱਤੀਆਂ ਸੀ, ਉਹ ਕਿਉਂ ਨਹੀਂ ਪਾਈਆਂ? ਕਹਿੰਦਾ ਭਾਗਵਾਨ ਨੇ ਨਵੀਆਂ ਹੀ ਪਾਈਆਂ, ਮੈਨੂੰ ਪਤਾ ਸੀ ਤੂੰ ਨਹੀਂ ਮੰਨਣਾ। ਜੇਬ 'ਚ ਪੁਰਾਣੀਆਂ ਜਰਾਬਾਂ ਕੱਢ ਕੇ ਕਹਿੰਦਾ ਆਹ ਵੇਖ, ਮੈਂ ਸਬੂਤ ਨਾਲ ਹੀ ਲੈ ਕੇ ਆਇਆ।
ਹੱਸਾਂਗੇ ਹਸਾਵਾਂਗੇ, ਢਿੱਡੀ ਪੀੜਾਂ ਪਾਵਾਂਗੇ।